ਅੱਪਾ ਸਰਕਾਰੀ ਵਾਲੇ ਆਪਾਂ ਆਪਣੀ ਬੋਰੀ ਨਾਲ ਲੈ ਕੇ ਜਾਂਦੇ ਹੁੰਦੇ ਸੀ ਸਰਕਾਰੀ ਸਕੂਲ ਦਾ ਤੇ ਪ੍ਰਾਈਵੇਟ ਜਿਹੜੇ ਕਾਨਵੈਂਟ ਨੇ ਪਹਾੜਾਂ ਵਾਲੇ ਮਹਿੰਗੇ ਸਕੂਲ ਉਹਨਾਂ ਦੇ ਇੱਕ ਬਹੁਤ ਵੱਡਾ ਫਰਕ ਹੈ ਮੈਂ ਕਿਤੇ ਪੱਤਰਕਾਰ ਨੂੰ ਕਹਤਾ ਇੱਕ ਦਿਨ ਮੈਂ ਕਿਹਾ ਵੀ ਜੋ ਕੰਮ ਸਰਕਾਰੀ ਕਰ ਸਕਦੇ ਨੇ ਪ੍ਰਾਈਵੇਟ ਨਹੀਂ ਕਰ ਸਕਦੇ ਕਹਿੰਦੇ ਕੀ ਮੈਂ ਕਿਹਾ ਵੀ ਪ੍ਰਾਈਵੇਟ ਕੱਲਾ ਪੜਾਉਂਦੇ ਨੇ ਨੰਬਰ ਆਉਂਦੇ ਨੇ ਪਰ ਸਰਕਾਰੀ ਨਾ ਪਰਸਨੈਲਿਟੀ ਡਿਵੈਲਪਮੈਂਟ ਕਰਦੇ ਆ ਬੰਦੇ ਨੂੰ ਬਹੁਤ ਕੁਝ ਸਿਖਾਉਂਦੇ ਆ ਪੜ੍ਹਾਈ ਤੋਂ ਬਿਨਾਂ ਵੀ ਕਹਿੰਦੇ ਕੀ ਮਤਲਬ ਮੈਂ ਸਭ ਤੋਂ ਪਹਿਲਾਂ ਦੇਖੋ ਸਰਕਾਰੀ ਸਕੂਲ ਫੈਸਲਾ ਲੈਣ ਦੀ ਸ਼ਕਤੀ ਪੈਦਾ ਕਰਦੇ ਆ ਸਰਕਾਰੀ ਸਕੂਲ ਕਹਿੰਦੇ ਕਿਵੇਂ ਮੈਂ ਘਰੋਂ ਚੱਲ ਪੈਣੇ ਆ ਬਾਅਦ ਚ ਫੈਸਲਾ ਕਰਨਾ ਉਹਨਾਂ ਘਰੋਂ ਤਾਂ ਚੱਲ ਪਿਆ ਸਕੂਲ ਜਾਣਾ ਹੈ ਜਾਂ ਨਹੀਂ ਜਾਣਾ ਸਕੂਲ ਦਾ ਵੱਡਾ ਫੈਸਲਾ ਨਹੀਂ ਦੇਖੋ ਆਪ ਹੀ ਲੈਣਾ ਹੈ ਤੁਸੀਂ ਠੀਕ ਹੈ ਨਾ ਪ੍ਰਾਈਵੇਟ ਥੋੜੀ ਹੋ ਜੂਗਾ ਉਹ ਤਾਂ ਫੋਨ ਆ ਜੂਗਾ ਉਹਦੀ ਘਰੇ ਵੇਚ ਥੋੜਾ ਬੱਚਾ ਆਇਆ ਨਹੀਂ ਸੀ ਕੰਮ ਕੱਲਾ ਸਰਕਾਰੀ ਕਰ ਸਕਦਾ ਹੈ ਤੂੰ ਜਾ ਫਿਰ ਸਰਕਾਰੀ ਸਕੂਲ ਚਲੇ ਗਏ ਜਾ ਕੇ ਫਿਰ ਇਹ ਫੈਸਲਾ ਲੈਣਾ ਅੱਜ ਅੱਧੀ ਛੋਟੀ ਵੇਲੇ ਭਜਣਾ ਹੈ ਜਾਂ 8ਵੇਂ ਪੀਰ ਚ ਭਜਣਾ ਹੈ ਇਹ ਵੀ ਫੈਸਲਾ ਬੜਾ ਔਖਾ ਹੈ ਫਿਰ ਰਾਜਨੀਤਿਕ ਲੋਕਤੰਤਰੀਕ ਜਾਂ ਡੈਮੋਕ੍ਰੇਸੀ ਬਹੁ ਸਿਕਾਉਂਦਾ ਸਕੂਲ ਫਿਰ ਇਹ ਫੈਸਲਾ ਕਰਨਾ ਇਕੱਲੇ ਨੇ ਭਜਣਾ ਜਾਂ ਦੋ ਚਾਰ ਨਾਲ ਲੈ ਲਈਏ ਬਹੁਮਤ ਹੋ ਜੇ ਇਹ ਵਾ ਵੱਡੀ ਪ੍ਰਸੰਗੀ ਸਰਕਾਰੀ ਪ੍ਰਾਈਵੇਟ ਸਕੂਲ ਦੀ ਫਿਰ ਉਸ ਤੋਂ ਬਾਅਦ ਇਹ ਫੈਸਲਾ ਕਰਨਾ ਸਾਰੀ ਛੁੱਟੀ ਬੜੇ ਕੋਟੜਾ ਕੌਣ ਹੈ ਤੇ ਇਹ ਵੀ ਦੇਖਣਾ ਉਹਦੇ ਨਾਲ ਕਿੰਨੇ ਨੇ ਜੇ ਉਹਦੇ ਨਾਲ ਜਾਦੇ ਨੇ ਫਿਰ ਇਹ ਵੀ ਦੇਖਣਾ ਭੱਜਣਾ ਕਿਧਰ ਦੀ ਹੈ ਕਿੰਨੀਆਂ ਚੀਜ਼ਾਂ ਸਿਖਾਉਂਦਾ ਸਰਕਾਰੀ ਸਕੂਲ ਯਾਰ ਪ੍ਰਾਈਵੇਟਾਂ ਚ ਕੱਲੇ ਪੜਾਈ ਜੋ ਪੜਾਈ ਜੋ ਜਿਹੜਾ ਗਰੀਬ ਤੌਕਾ ਹੈ ਨਾ ਗਰੀਬ ਤੌਕਾ ਬਹੁਤ ਪੜਨ ਨੂੰ ਤਿਆਰ ਹੈ ਫਸਟ ਉਹੀ ਆਉਂਦੇ ਨੇ ਕਿਉਂਕਿ ਗਰੀਬ ਨੂੰ ਹੀ ਹੁੰਦਾ ਨਾ ਕਿ ਆਹ ਕਿਤਾਬ ਮੇਰਾ ਤੇ ਮੇਰੇ ਘਰਦਿਆਂ ਦਾ ਜੀਵਨ ਪੱਧਰ ਬਦਲ ਸਕਦੇ ਆ ਆਹ ਕਿਤਾਬ ਜਿਹੜੀ ਆ ਮੇਰੀ ਜ਼ਿੰਦਗੀ ਬਦਲ ਸਕਦੀ ਹੈ ਉਹ ਐਸ ਤਰੀਕੇ ਨਾਲ ਜਨੂਨੀ ਹੋ ਕੇ ਪੜਦਾ ਜਿਹੜੇ ਪਹਿਲੀ ਏਸ਼ੀਆਂ ਚ ਜਾਂ ਫਿਰ ਵੱਡੀਆਂ ਗੱਡੀਆਂ ਚ ਜਾ ਕੇ ਪੜਨ ਜਾਂਦੇ ਨੇ ਉਹ ਨਹੀਂ ਪੜ ਸਕਦੇ ਉਹ ਕਿਤਾਬੀ ਕੀੜੇ ਭਾਵੇਂ ਬਣਾ ਲੋਂਗੇ ਉਹਨਾਂ ਨੂੰ ਪਰ ਉਹ ਨਹੀਂ ਕਰ ਸਕਦੇ ਉਹ ਆਹੀ ਤਾਂ ਫਰਕ ਪੈ ਗਿਆ ਹੁਣ ਆ ਜਿਹੜੇ ਮੇਰੇ ਸਾਹਮਣੇ ਸਾਰੇ ਵ੍ਰੋਧੀ ਪਾਰਟੀ ਲੀਡਰ ਨੇ ਕੋਈ ਸਰਕਾਰੀ ਸਕੂਲ ਚ ਨਹੀਂ ਪੜੇ ਹੋਏ ਆਇਓ ਸਾਰੇ ਪਹਾੜਾਂ ਵਾਲੇ ਨੇ ਪੰਜਾਬੀ ਨਹੀਂ ਆਉਂਦੀ ਉਹ ਚ ਫਸ ਜਾਂਦੇ ਨੇ ਪੰਜਾਬੀ ਆਉਂਦੀ ਨਹੀਂ ਕਿਉਂਕਿ ਉੱਥੇ ਤਾਂ ਪੰਜਾਬੀ ਤਾਂ ਹੈ ਨਹੀਂ ਉਹਨਾਂ ਚ ਬੋਲਣੀ ਵੀ ਨਹੀਂ ਆਉਂਦੀ ਲਿਖਣੀ ਤਾਂ ਦੂਰ ਦੀ ਗੱਲ ਹੈ ਉਹਦੇ ਮਤਲਬ ਨਹੀਂ ਪਤਾ ਵੀ ਕੀ ਮਤਲਬ ਨਿਕਲਦੇ ਨੇ ਆਹੀ ਫਰਕ ਹੈ ਬਸ ਆਪਾਂ ਸਰਕਾਰੀ ਵਾਲੇ ਆਪਾਂ ਆਪਣੀ ਬੋਰੀ ਨਾਲ ਲੈ ਕੇ ਜਾਂਦੇ ਹੁੰਦੇ ਸੀ ਸਰਕਾਰੀ ਸਕੂਲ ਦਾ ਤੇ ਪ੍ਰਾਈਵੇਟ ਜਿਹੜੇ ਕਾਨਵੈਂਟ ਨੇ ਪਹਾੜਾਂ ਵਾਲੇ ਮਹਿੰਗੇ ਸਕੂਲ ਉਹਨਾਂ ਦੇ ਇੱਕ ਬਹੁਤ ਵੱਡਾ ਫਰਕ ਹੈ ਮੈਂ ਕਿਤੇ ਪੱਤਰਕਾਰ ਨੂੰ ਕਹਤਾ ਕਿ ਜਨ ਮੈਂ ਕਹਿੰਦਾ ਵੀ ਜੋ ਕੰਮ ਸਰਕਾਰੀ ਕਰ ਸਕਦੇ ਨੇ ਪ੍ਰਾਈਵੇਟ ਨਹੀਂ ਕਰ ਸਕਦੇ ਕਹਿੰਦੇ ਕੀ ਮੈਂ ਕਹਿੰਦਾ ਵੀ ਪ੍ਰਾਈਵੇਟ ਕੱਲਾ ਪੜਾਉਂਦੇ ਨੇ ਨੰਬਰ ਆਉਂਦੇ ਨੇ ਪਰ ਸਰਕਾਰੀ ਨਾ ਪਰਸਨੈਲਿਟੀ ਡਿਵੈਲਪਮੈਂਟ ਕਰਦੇ ਆ ਬੰਦੇ ਨੂੰ ਬਹੁਤ ਕੁਝ ਸਿਖਾਉਂਦੇ ਆ ਪੜਾਈ ਤੋਂ ਬਿਨਾਂ ਵੀ ਕਹਿੰਦੇ ਕੀ ਮਤਲਬ ਮੈਂ ਸਭ ਤੋਂ ਪਹਿਲਾਂ ਦੇਖੋ ਸਰਕਾਰੀ ਸਕੂਲ ਫੈਸਲਾ ਲੈਣ ਦੀ ਸ਼ਕਤੀ ਪੈਦਾ ਕਰਦੇ ਆ सरकारी स्कूल कहते किमें मैं घरों चल पैन हाँ बाद फैसला करना हम घरों तो चल स्कूल जाना है या जा नहीं जाना तो फैसला है जी देखो आप ही लैना है तुम ठीक है ना प्राइवेट थोड़ी हो जाएगा तो फोन आ जुगा घरें थोड़ा बच्चा आया नहीं सही कम कारी कर सकता दूजा फिर सरकारी स्कूल चले गए जाके फिर यह फैसला लेना है अच्छे छुट्टी वे भजना है ज अठवी पीढ़ भा ਇਹ ਵੀ ਫੈਸਲਾ ਬੜਾ ਔਖਾ ਹੈ ਫਿਰ ਰਾਜਨੀਤਿਕ ਲੋਕਤੰਤ੍ਰਿਕ ਜਾਂ ਡੈਮੋਕ੍ਰੇਸੀ ਬਹੁਤ ਸਿਕਾਉਂਦਾ ਸਕੂਲ ਫਿਰ ਇਹ ਫੈਸਲਾ ਕਰਨਾ ਇਕੱਲੇ ਨੇ ਭਜਣਾ ਜਾਂ ਦੋ ਚਾਰ ਨਾਲ ਲੈ ਲਈਏ ਬਹੁਮਤ ਹੋ ਜੇ ਇਹ ਬਹੁਤ ਵੱਡੀ ਪ੍ਰਸੰਗ ਇਹ ਸਰਕਾਰੀ ਪ੍ਰਾਈਵੇਟ ਸੀਸ ਕਾ ਸਕਦੇ ਫਿਰ ਉਸ ਤੋਂ ਬਾਅਦ ਇਹ ਫੈਸਲਾ ਕਰਨਾ ਸਾਰੀ ਛੁੱਟੀ ਬੜੇ ਕੁੱਟਣਾ ਕੌਣ ਹੈ ਤੇ ਇਹ ਵੀ ਦੇਖਣਾ ਉਹਦੇ ਨਾਲ ਕਿੰਨੇ ਨੇ ਜੀਵਨ ਦੇ ਨਾਲ ਜਿਆਦੇ ਨੇ ਫਿਰ ਇਹ ਵੀ ਦੇਖਣਾ ਭੱਜਣਾ ਕਿਧਰ ਦੀ ਹੈ ਕਿੰਨੀਆਂ ਚੀਜ਼ਾਂ ਸਿਖਾਉਂਦਾ ਸਰਕਾਰੀ ਸਕੂਲ ਯਾਰ ਪ੍ਰਾਈਵੇਟਾਂ ਚ ਕੱਲੇ ਪੜ੍ਹਾਈ ਜੋ ਪੜ੍ਹਾਈ ਜੋ ਸੋ ਜ਼ਿੰਦਗੀ ਚ ਸਿਆਣੇ ਕਹਿੰਦੇ ਆ ਟਰੱਕਾਂ ਤੇ ਵੀ ਲਿਖਿਆ ਹੁੰਦਾ ਹੈ ਅਕਲ ਬਦਾਮ ਖਾ ਕੇ ਨਹੀਂ ੱੱਕੇ ਖਾ ਕੇ ਆਉਂਦੀ ਹੈ ਪ੍ਰੈਕਟੀਕਲ ਤੁਹਾਨੂੰ ਜਿਆਦਾ ਸਿਖਾਉਂਦਾ ਹੈ ਥਿਉਰੀ ਨਾਲੋਂ ਥਿਉਰੀ ਨਾਲੋਂ ਪ੍ਰੈਕਟੀਕਲ ਜਿਆਦਾ ਸਿਖਾਉਂਦਾ ਹੈ ਜਿੰਨਾ ਤੁਸੀਂ ਘੁੰਮਦੇ ਹੋ ਜਿੰਨਾ ਤੁਸੀਂ ਜਾਣਦੇ ਹੋ ਤੁਹਾਨੂੰ ਉਹ ਹੋਰ ਧੋਖੇ ਹੋਣਗੇ 2-4 ਤੁਹਾਡੇ ਨਾਲ ਉੱਥੋਂ ਹੀ ਤਾਂ ਸਿੱਖੋਗੇ ਫਿਰ ਜਿਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਫਿਰ ਗਲਤੀ ਕੰਮਦਰਾਨ ਹੁੰਦੀ ਹੈ ਹੋ ਜਾਂਦੀ ਹੈ ਠੀਕ ਕਰ ਲਓ ਉਹਨੂੰ ਫਿਰ ਹੁਣ ਗਲਤੀ ਵੀ ਤਾਂ ਉਹੀ ਕਰੂ ਜਿਹੜਾ ਕੰਮ ਕਰੂ ਘਰੇ ਬੈਠੇ ਤਾਂ ਕੀ ਗਲਤੀ ਹੋ ਜੂਗੀ ਜੀ ਸੋ ਆ ਜਿਹੜੇ ਹੁਣ ਪੈਦਾ ਜਿਹੜੇ ਲੀਡਰ ਨੇ ਨੂੰ ਪਿੰਡਾਂ ਦੇ ਸਮੱਸਿਆ ਹੀ ਨਹੀਂ ਪਤਾ ਹੁੰਦੇ ਡਾਕਟਰ ਨੂੰ ਪਤਾ ਹੀ ਨਾ ਹੋਵੇ ਕਿ ਬਿਮਾਰੀ ਕੀ ਹੈ ਇਲਾਜ ਕੀ ਕਰੂਗਾ ਨਾ ਉਹਨਾਂ ਨੂੰ ਗਰੀਬ ਦਾ ਘਰ ਦਾ ਪਤਾ ਨਕਸ਼ਾ ਬਿਗ ਸਿਰ ਦੇ ਵਾਲ ਝੜ ਗਏ ਮਾਵਾ ਭੈਣਾਂ ਦੇ ਖਾਸ ਤੌਰ ਤੇ ਐਸਸੀ ਦਲਿਤਪਾਈ ਚੜ ਦੀ ਮਾਵਾ ਭੈਣਾਂ ਦੇ ਵਾਲ ਝੜ ਕੇ ਸਿਰ ਦੇ ਇਨੂੰ ਰੱਖਿਆ ਹੁੰਦਾ ਇੱਥੇ ਇਨੂੰ ਕਹਿੰਦੇ ਸਾਡੇ ਇਲਾਕੇ ਚ ਨੂੰ ਸਵੇਰੇ ਗੋਹੇ ਵਾਲਾ ਬੱਠਲ ਜਾਂ ਕੂੜੇ ਵਾਲਾ ਬੱਠਲ ਅਸਲਾ ਕਹਦੇ ਆ ਤੁਹਾਡਕ ਨਹੀਂ ਦੁਪਹਿਰੇ ਲੱਕੜਾਂ ਦੀ ਭਰੀ ਜਿਹੜੇ ਸ਼ਾਮ ਨੂੰ ਰੋਟੀ ਬਣਾਉਣੀ ਹੈ ਸ਼ਾਮ ਨੂੰ ਚਰੀ ਜਬ ਬਰਸੀਨ ਦਾ ਬਰਸੀਨ ਦੀ ਪੰਡ ਜਿਹੜੇ ਪਸ਼ੂਆਂ ਨੂੰ ਲੈ ਕੇ ਆਉਂਨੇ ਹਰ ਵਕਤ ਸਿਰ ਤੇ ਕੋਈ ਨਾ ਕੋਈ ਪੰਡ ਕੋਈ ਨਾ ਕੋਈ ਭਾਰ ਪਿਆ ਰਹਿੰਦਾ ਹੈ ਇਹ ਜਾਣਦੇ ਨੇ ਇਹ ਤਾਂ ਜਾਣਨ ਨਾ ਜੇ ਆਪ ਦਿਹਾੜੀ ਕਰਨ ਕਿਸੇ ਨੂੰ ਦਿਹਾੜੀ ਵਾਸਤੇ ਪੁੱਛਣਗੇ ਹਣ ਜੇ ਕਦੇ ਆਪ ਕਣ ਕਬੱਡੀ ਹੋਵੇ ਜਾਂ ਹਾਥੀ ਝੋਨਾ ਲਾਇਆ ਹੋਵੇ ਇਹਨੂੰ ਕੀ ਪਤਾ ਗਰੀਬੀਆ ਕੀ ਹੁੰਦੀਆਂ ਨੇ ਮੈਂ ਵੀ ਪਿੰਡ ਜਾਂਨਾ ਮੇਰੇ ਅੱਜ ਮੇਰੇ ਵੀ ਉਹ ਮੇਰੀਆਂ ਚਾਚੀਆਂ ਤਾਈਆਂ ਭਾਬੀਆਂ ਉਹ ਮਿਲਦੀਆਂ ਰਹਿੰਦੀਆਂ ਜਿਹੜੇ ਸਾਡੇ ਨਾਲ ਨੌਕਰ ਸਿਰੀ ਪਾਲੀ ਰਹੇ ਅਸੀਂ ਸਾਰੇ ਇਕੱਠੇ ਰਹਿੰਦੇ ਸੀ ਸਾਰੇ ਇਕੱਠੇ ਕੰਮ ਕਰਦੇ ਸੀ ਇੱਕੋ ਖੇਤ ਆ ਇੱਕੋ ਖਵਾਜਾ ਪੀਰ ਦਾ ਬੋਰ ਐ ਉਥੇ ਮੱਥਾ ਟੇਕ ਕੇ ਬੋਰ ਚਲਾਉਂਦੇ ਸੀ ਇਹਨੂੰ ਪਤਾ ਖਵਾਜਾ ਪੀਰ ਦਾ ਕਿ ਖਵਾਜਾ ਪੀਰ ਪਾਣੀ ਨਾਲ ਸੰਬੰਧਤ ਹੈ ਨਾ ਕਦੇ ਪਾਣੀ ਦੀ ਘਾਟ ਹੋਈ ਹੋਵੇ ਤਾਂ ਪਤਾ ਲੱਗੇ ਨਹਿਰਾਂ ਤਾਂ ਜਾ ਕੇ ਖੇਤਾਂ 'ਚ ਖਤਮ ਹੋ ਜਾਂਦੀਆਂ ਇਹਨਾਂ ਦੇ ਇਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਇਹਨੂੰ ਕੀ ਪਤਾ ਪਾਣੀ ਦੀ ਵੈਲਿਊ ਕੀ ਹੁੰਦੀ ਹੈ ਕੱਸੀ ਕੀ ਹੁੰਦੀ ਹੈ ਸੁਆਹ ਕੀ ਹੁੰਦਾ ਰਜਵਾਹ ਕੀ ਹੁੰਦਾ ਆ ਦੁੱਖ ਰਿਹਾ ਮੈਨੂੰ ਕਿ ਯਾਰ ਇਹ ਉਹ ਬੰਦੇ ਰਾਜ ਕਰੀ ਗਏ ਜਿਹਨਾਂ ਨੂੰ ਕੱਖ ਨਹੀਂ ਪਤਾ ਅੱਜ ਵੀ ਨਹੀਂ ਪਤਾ ਸ਼ਰਤਲਾਲ ਨੂੰ ਅੱਜ ਪੁੱਛ ਲੋ ਸੁਖਵੀਰ ਬਾਲ ਦੇ ਕੋਲੇ ਗੰਨੇ ਵਾਲੇ ਚਲੇਗੇ ਜੋ ਡਿਪਟੀ ਸੀਐਮ ਸੀ ਵੀ ਗੰਨੇ ਦਾ ਸਾਡਾ ਪੇਮੈਂਟ ਨਹੀਂ ਹੋ ਰਹੀ ਕਹਿੰਦਾ ਹਾਂ ਮੈਨੂੰ ਪਤਾ ਹੈ ਗੰਨਾ ਬੀਜਣਾ ਹੀ ਬਹੁਤ ਔਖਾ ਹੈ ਉਹ ਕਹਿੰਦੇ ਕਿਵੇਂ ਕਹਿੰਦੇ ਕਿ ਲੋ ਗੁੜ ਦੀਆਂ ਛੋਟੇ ਛੋਟੇ ਡਲੀਆਂ ਕਰਕੇ ਆਏ ਧਰਤੀ ਚਾਹੇ ਦੱਬਣੀਆਂ ਉਹ ਉਹਦੀ ਮੁੜਿਆ ਕਹਿੰਦੇ ਛੱਡੋ ਪਰੇ ਰਹਿਣ ਦਿਓ ਮੁਆਵਜ਼ੇ ਨੂੰ ਪਹਿਲਾਂ ਇਹਨੂੰ ਇਹ ਤਾਂ ਪਈ ਹੀ ਤਾਂ ਪਤਾ ਨਹੀਂ ਗੰਨਾ ਬੀਜਿਆ ਕਿਵੇਂ ਜਾਂਦਾ ਉਹ ਤਾਂ ਪਤਾ ਹੋਵੇ ਕਦੇ ਖੇਤ ਗਿਆ ਹੋਵੇ ਹਰ ਸਿਮਰਤ ਕੌਰ ਕਿਤੇ ਚਲੀ ਗਈ ਮੁਆਵਜ਼ਾ ਦੇਣ ਚ ਨੀਰ ਸਰਦੂਰਗੜ ਕੋਲ ਚ ਨੀਰ ਉਹਦਾ ਹਲਕਾ ਪੈਂਦਾ ਬਟਿੰਡਾ ਉਥੇ ਕੋਈ ਹੜਾ ਆਗੇ ਸੀਗੇ ਚ ਮੁਆਵਜ਼ਾ ਦੇਣ ਚਲੇਗੀ ਇੱਕ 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 ਬੰਦਾ ਕਹਿੰਦਾ ਮੇਰੇ ਦੋ ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ ਉਹ ਆਵਜਾ ਦਿਓ ਜੀ ਉਹਨੇ ਪੁੱਛ ਲਿਆ ਸਰਪੰਚ ਨੂੰ ਹਰੀਆਂ ਮਿਰਚਾਂ ਕੀ ਭਾਬਕ ਦਿੰਦੇ ਆ ਉਹ ਕੋਈ ਹਰੀਆਂ ਮੈਂ ਉਹ ਕਹਿੰਦਾ ਹਾਂ ਹਰੀਆਂ ਮਿਰਚਾਂ 25-2600 ਰੁਪਏ ਕਿੰਨੀਆਂ ਲਾਲ ਵਿਕ ਜਾਂਦੀਆਂ 5500 6000 ਤੱਕ ਕਹਿੰਦੇ ਫਿਰ ਕੰਮਲੇ ਹੋ ਤੁਸੀਂ ਤੁਸੀਂ ਹਰੀਆਂ ਕੋਈ ਬੀਜਦੇ ਹੋ ਤੁਸੀਂ ਲਾਲ ਹੀ ਬੀਜਿਆ ਕਰੋ ਲੈ ਹੁਣ ਕਿਵੇਂ ਬਦਲ ਕਿਵੇਂ ਦਸੀ ਉਹਨੂੰ ਵੀ ਹਰੀਆਂ ਤੋਂ ਲਾਲ ਬਣਦੀਆਂ ਨੇ ਨਹੀਂ ਪਤਾ ਨਾ ਜੀ ਸਵੱਸਿਆਵਾਂ ਦਾ ਨਹੀਂ ਪਤਾ ਗੱਲਾਂ ਸਹੀ ਲੱਗ ਰਹੀਆਂ ਨੇ ਸੱਚੀਆਂ ਲੱਗ ਰਹੀਆਂ ਨੇ ਤਾੜੀਆਂ ਮਾਰ ਕੇ ਥੋੜਾ ਹੌਸਲਾ ਫੜਾ ਦੱਸ ਦਿਓ ਜ਼ਿਆਦਾ ਟਾਈਮ ਤਾਂ ਨਹੀਂ ਲੈ ਰਿਹਾ ਆਪਾਂ ਜੰਦਰਣੀ ਪਾਸੋਂ ਲੰਘ ਜੰਦੇ ਆਂ ਹਾਂ ਆਪਣਾ ਕੀ ਹੈ ਜਾ ਕੇ ਉੱਥੇ ਵੀ ਸੱਚ ਬੋਲਣਾ ਹੈ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰੇ ਯਾਦ ਨਹੀਂ ਰੱਖਣਾ ਪੈਂਦਾ ਜਦੋਂ ਬੋਲੋਗੇ ਸੱਚ ਹੀ ਬੋਲੋਗੇ ਬਸ ਸੋ ਇਹ ਤਾਂ ਮੈਂ ਸੁਣਾ ਰਿਹਾ ਕਿਉਂਕਿ ਭਗਤ ਕਬੀਰ ਜੀ ਇਹ ਗੱਲਾਂ ਕਹਿੰਦੇ ਰਹੇ ਨੇ ਕਿ ਜਿਹੜੇ ਉੱਚੇ ਕਹਾਉਂਦੇ ਆਪਣੇ ਆਪ ਨੂੰ ਉਹਨਾਂ ਨੂੰ ਨੀਵਿਆਂ ਤੋਂ ਸਿੱਖਣਾ ਪਊਗਾ ਨੀਵਿਆਂ ਦੇ ਨਾਲ ਨਿਭਾਉਣੀ ਪਊਗੀ ਹਾਂ ਮੈਂ ਨੀਵਾ ਮੇਰਾ ਮੁਰਸ਼ਦ ਉੱਚਾ ਅਸੀਂ ਉੱਚਿਆਂ ਦੇ ਸੰਗ ਲਈ ਸਦਕੇ ਜਾਈਏ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈ ਸੋਹਣੀ ਸੂਰਤ ਤੇ ਆਸ਼ਿਕ ਹੋਣਾ ਕਾਦੀ ਹੈ ਵਡਿਆਈ ਸੋਹਣੀ ਸੂਰਤ ਤੇ ਆਸ਼ਿਕ ਹੋਣਾ ਕਾਦੀ ਹੈ ਵਡਿਆਈ ਆਸ਼ਿਕ ਹੋ ਤੂੰ ਉਸ ਸੋਹਣੇ ਦਾ ਜਿਸ ਇਹ ਸ਼ਕਲ ਬਣਾਈ ਸੋ ਪ੍ਰਮਾਤਮਾ ਲੋਕਾਂ 'ਚ ਹੀ ਵੱਸਦਾ ਹੈ। ਪ੍ਰਮਾਤਮਾ ਲੋਕਾਂ 'ਚ ਹੀ ਵੱਸਦਾ ਹੈ। ਮੈਂ ਤਾਂ ਕੰਮ ਜਦੋਂ ਮੈਂ ਛੱਡਿਆ ਮੈਨੂੰ ਮੈਨੂੰ ਵੀ ਲੜਾਈ ਹੋਈ ਸਾਡੇ ਘਰੇ ਵੀ ਸਾਡੇ 2000 ਯਾਰਾਂ ਦੋਸਤਾਂ ਨੇ ਵੀ ਕਿਹਾ ਕੀ ਕਿੱਧਰ ਪੈਣਾ ਯਾਰ ਟੋਪਿਆਂ ਦੇ ਮੌਕੇ ਦੇਖੀ ਜਾਏਗਾ ਉੱਥੇ ਨਾਲੀਆਂ 'ਚ ਫਿਰਦਾ ਰਹੇਗਾ। ਮੈਂ ਕੁਝ ਨਹੀਂ ਹੁੰਦਾ ਯਾਰ। ਇਹ ਕਿਹੜੀ ਗੱਲ ਐ ਯਾਰ ਮੈਂ ਕੈਸਟਾਂ ਸੀੜੀਆਂ ਕੱਢ ਕੇ ਦੁਨੀਆ ਤੋਂ ਤੁਰ ਜਾ ਮੇਰੇ ਅੱਖਾਂ ਸਾਹਮਣੇ ਪੰਜਾਬ ਖਤਮ ਹੋ ਜਾਂਦਾ ਹੈ। ਜ਼ਿਆਦਾ ਨਹੀਂ। ਤਮੇ ਘੜ ਘੜ ਯਾਰ ਹਾ ਦਾ ਨਾਰਾ ਤਾਂ ਮਾਰ ਸਕਦਾ ਮੈਂ। ਮੈਂ ਵਿਰੋਧ ਤਾਂ ਕਰ ਸਕਦਾ। ਮੇਰੇ ਕਹੇ ਤੇ ਬਦਲੇ ਨਾ ਬਦਲੇ ਲੇਕਿਨ ਕੱਟ ਮੈਂ ਦੂਜੇ ਪਾਸੇ ਘੜਤਾ ਸਕਦਾ ਇਹ ਜਿਹੜੀ ਗੱਲ ਆ ਯਾਰ ਮੈਂ ਕਹੇ ਮੇਰੇ ਮੀਰੀ ਮਰਜੀ ਆ ਮੈਂ ਕੋਈ ਏਟੀਐਮ ਥੋੜੀ ਆ ਮੇਰੇ ਚੋਂ ਪੈਸੇ ਹੀ ਗੱਡੀ ਜਾਣਗੇ ਸਾਰੇ ਇੱਕ ਜੰਗਲ 'ਚ ਅੱਗ ਲੱਗ ਗਈ ਸਾਰੇ ਜਾਨਵਰ ਭੱਜਣ ਲੱਗੇ ਇਕੱਲੀ ਚਿੜੀ ਸੀ ਚੁੰਝ ਦੇ ਵਿੱਚ ਪਾਣੀ ਭਰ ਆ ਕਰੇ ਛੱਪੜ 'ਚੋਂ ਅੱਗ ਤੇ ਪਾ ਦਿਆ ਕਰੇ ਫਿਰ ਪਾਣੀ ਭਰ ਆ ਕਰੇ ਚੁੰਝ 'ਚ ਅੱਗ ਤੇ ਪਾਇਆ ਕਰੇ ਫਿਰ ਪਾਣੀ ਭਰ ਆ ਅੱਗ ਤੇ 15 20 ਵਾਰ ਜਦੋਂ ਇਦਾਂ ਕੀਤਾ ਕਿ ਚੁੰਝ 'ਚ ਪਾਣੀ ਭਰ ਕੇ ਛੱਪੜ ਚੋਂ ਅੱਗ ਤੇ ਪਾਇਆ ਕਰੇ ਤਾਂ ਦੂਜੇ ਜਾਨਵਰ ਹੱਸਣ ਲੱਗੇ ਮਜ਼ਾਕ ਕਰਨ ਲੱਗੇ ਉਹ ਕਹਿੰਦੇ ਚਿੜੀਏ ਕਮਲੀਆਂ ਐ ਭੋਲੀਆਂ ਇਹ ਜੰਗਲ ਦੀ ਅੱਗ ਐ ਇਹ ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ ਭੱਜਣ ਦੀ ਕਰ ਭੱਜਾ ਉਹ ਕਹਿੰਦੀ ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ ਪਰ ਜੇ ਉਹ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਤਾਂ ਤੁਹਾਡਾ ਨਾਮ ਤਮਾਸ਼ਾ ਦੇਖਣ ਆਣਾਂ ਜਿੱਤੇ ਡਰ ਕੇ ਭਜਣਾਂ ਚ ਲਿਖਿਆ ਜਾਊ ਮੇਰਾ ਕੱਲੀ ਦਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਲਿਖਿਆ ਜਾਊ ਕੋਸ਼ਿਸ਼ ਤਾਂ ਕਰੋ ਜਿਪਕ ਸਿੰਘ ਉਰੀ ਕਹਿੰਦੇ ਆਪਾਂ ਕੀ ਲੈਣਾ ਆਪਾਂ ਕਹਿੰਦੇ ਆਂ ਆਮਦੋ ਤੇ ਰਾਜਨੀਤੀ ਬਾਰੇ ਚਲੋ ਪੱਕੀ ਲੈਣਾ ਕਿਉਂ ਨਹੀਂ ਲੈਣਾ ਬਈ ਹਰ ਗੱਲ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਐ ਤੁਹਾਡੇ ਚੁੱਲ੍ਹੇ ਦੀ ਅੱਗ ਰਾਜਨੀਤੀ ਡਿਸਾਈਡ ਕਰਦੀ ਐ ਕਿ ਅੱਜ ਬਲਣੀ ਐ ਕਿੰਨੀ ਮਹਿੰਗੀ ਬਲਣੀ ਐ ਕਿੰਨੀ ਸਸਤੀ ਬਲਣੀ ਐ ਇਹ ਰਾਜਨੀਤੀ ਡਿਸਾਈਡ ਕਰਦੀ ਐ ਤੇ ਆਪਾਂ ਰਾਜਨੀਤੀ ਤੋਂ ਮੂੰਹ ਕਿਉਂ ਮੋੜਦੇ ਆ ਬਈ ਵੀ ਚਲ ਛੱਡ ਪਰੇ ਆਪਾਂ ਕੀ ਲੈਣਾ ਕਿਉਂ ਨਹੀਂ ਲੈਣਾ ਆਓ ਰਾਜਨੀਤੀ ਚਾਓ ਰਾਇਨੀਤੀ ਚ ਆ ਕੇ ਆਪ ਆਪ ਬੈਠੋ ਆਪ ਮਰੇ ਬਿਨਾ ਕੋਈ ਸਰਗਨ ਨੂੰ ਨਹੀਂ ਜਾਂਦਾ ਜੇ ਕਿਸੇ ਫਸਲ ਨੂੰ ਸੰਡੀ ਲੱਗ ਜੇ ਕੋਈ ਸਪਰੇ ਕਰਨ ਪਰ ਕਰਨੀ ਪੈ ਜੇ ਤਾਂ ਬਾਹਰੋਂ ਡਲੇ ਮਾਰ ਕੇ ਜਾਂ ਰੋੜੇ ਮਾਰ ਕੇ ਥੋੜੀ ਹੋਊਗਾ ਸਪਰੇ ਵੀ ਬਾਹਰ ਕਰ ਕਰੀ ਜਾਉਂਗੇ ਤਾਂ ਵੀ ਨਹੀਂ ਕੁਝ ਹੁੰਦਾ ਢੋਲੀ ਮੋਡੇ ਤੇ ਰੱਖ ਕੇ ਸਪਰੇ ਆਲੀ ਅੰਦਰ ਵਰਨਾ ਪੈਂਦਾ ਅੰਦਰ ਗਟਰ ਸਾਫ ਕਰਨੇ ਤਾਂ ਗਟਰ ਦੇ ਵਿੱਚ ਉਤਰਨਾ ਪੈਂਦਾ ਬਾਹਰੋਂ ਰੋਲਾ ਪਾ ਕੇ ਨਹੀਂ ਹੁੰਦਾ ਕੰਮ ਸੋ ਇਸ ਕਰਕੇ ਜਦੋਂ ਮੈਂ ਛੱਡਿਆ ਮੈਨੂੰ ਮੈਨੂੰ ਵੀ ਲੱਗੇ ਕਹਿਣਾ ਹੁਣ ਵੀ ਕਈ ਵਾਰੀ ਮੈਨੂੰ ਮੇਰੇ ਕਦਾ ਕਹੀ ਦਿੰਦਾ ਮੇਰੇ ਵਰਗੇ ਕਮਲੇ ਨੂੰ ਇੱਕ ਬੰਦਾ ਕਹਿੰਦਾ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰੇਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅੱਗੇ ਫਿਰ ਜਵਾਬ ਆਇਆ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਧਨੀ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ